ਅੱਜ ਦੀ ਪ੍ਰੈਸ ਕਾਨਫਰੰਸ ਦੇ ਦੋ ਇਸ਼ੂ ਨੇ। ਇੱਕ ਤਾਂ ਜਿਹੜੀ ਕੈਂਪੇਨ ਪਿਛਲੇ ਚੌਦਾਂ ਦਿਨ ਚ ਅਸੀਂ ਕੀਤੀ ਹੈ, ਉਹਦੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਣੀ ਹੈ, ਔਰ ਦੂਸਰਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਲਈ ਇੱਕ ਸੰਕਲਪ ਪੱਤਰ ਅੱਜ ਅਸੀਂ ਜਾਰੀ ਕਰਾਂਗੇ ਕਿ ਜਿੱਤਣ ਤੋਂ ਬਾਅਦ ਇਸ ਹਲਕੇ ਦੇ ਕਿਹੜੇ ਵੱਡੇ ਕੰਮ ਨੇ ਜਿਨ੍ਹਾਂ ਨੂੰ ਅਸੀਂ ਜਿੱਤਣ ਤੋਂ ਬਾਅਦ ਕਰਾਂਗੇ। ਜਿੱਥੋਂ ਤੱਕ ਕੈਂਪੇਨ ਦੀ ਗੱਲ ਹੈ, ਤੁਹਾਡੇ ਚੋਂ ਸਾਰੇ ਲੋਕ ਲਗਭਗ ਮੇਰੀ ਕੈਂਪੇਨ ਦੇ ਸਾਖੀ ਬਣ ਚੁੱਕੇ ਹੈ ਔਰ ਬਹੁਤ ਸਾਰੇ ਇਵੈਂਟਸ ਤੁਸੀਂ ਕਵਰ ਵੀ ਕੀਤੇ ਹੈ। ਨੌਂ ਤਰੀਕ ਤੋਂ ਅਸੀਂ ਆਪਣੀ ਕੈਂਪੇਨ ਸ਼ੁਰੂ ਕੀਤੀ ਸੀ, ਚੌਦਾਂ ਤਰੀਕ ਨੂੰ ਨੋਮੀਨੇਸ਼ਨ ਕੀਤਾ ਔਰ ਅੱਜ ਸਵੇਰ ਤੱਕ ਇੱਕ ਸੌ ਬੱਤੀ ਛੋਟੀਆਂ ਵੱਡੀਆਂ ਪਬਲਿਕ ਮੀਟਿੰਗ ਅਸੀਂ ਕੀਤੀ, ਇੱਕ ਸੌ ਬੱਤੀ ਮੀਟਿੰਗ ਅਸੀਂ ਕਰ ਚੁੱਕੇ ਹਾਂ। ਔਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਏਗੀ ਔਰ ਹੈਰਾਨੀ ਵੀ ਹੋਏਗੀ ਕਿ ਉਹਨਾਂ ਇੱਕ ਸੌ ਬੱਤੀ ਮੀਟਿੰਗਾਂ ਚੋਂ ਇੱਕ ਸੌ ਸੋਲਾਂ ਮੀਟਿੰਗਾਂ ਪਿੰਡਾਂ 'ਚ ਕੀਤੀਆਂ। ਸ਼ਹਿਰੀ ਖੇਤਰ 'ਚ ਤਾਂ ਹਾਲੇ ਮੈਂ ਬਹੁਤ ਘੱਟ ਗਿਆ ਹੈ, ਪਿੰਡਾਂ ਖੇਤਰਾਂ 'ਚ ਹੀ ਕੀਤੀਆਂ। ਔਰ ਜਿਹੜੀਆਂ ਇੱਕ ਸੌ ਸੋਲਾਂ ਮੀਟਿੰਗਾਂ ਅਸੀਂ ਪਿੰਡਾਂ 'ਚ ਕੀਤੀਆਂ, ਉਹ ਸਾਰੇ ਨੌਂ ਦੇ ਨੌਂ ਹਲਕਿਆਂ 'ਚ ਕੀਤੀਆਂ। ਚਾਰ ਚਾਰ ਪੰਜ ਪੰਜ ਪਿੰਡਾਂ ਨੂੰ ਮਿਲਾ ਕੇ ਇੱਕ ਇੱਕ ਪਬਲਿਕ ਮੀਟਿੰਗ ਸੀਗੀ। ਸੋ ਲਗਭਗ ਪੰਜ ਸੌ ਪਿੰਡ ਅਸੀਂ ਹੁਣ ਤੱਕ ਆਪਣੀ ਕਨਸਟੀਚੁਐਂਸੀ ਦੇ ਦੋ ਤਿਹਾਈ ਪਿੰਡ ਆਲਮੋਸਟ ਮੈਂ ਕਵਰ ਕਰ ਚੁੱਕਿਆ ਹਾਂ ਔਰ ਅਗਲੇ ਚਾਰ ਦਿਨ ਦੀ ਕੈਂਪੇਨ 'ਚ ਬਾਕੀ ਰਹਿੰਦੇ ਪਿੰਡਾਂ ਨੂੰ ਵੀ ਕਵਰ ਕਰਨ ਦੀ ਸਾਡੀ ਪੂਰੀ ਯੋਜਨਾ ਹੈ। ਸੋ ਲੋਕ ਸਭਾ ਹਲਕੇ ਦਾ ਕੋਈ ਪਿੰਡ ਐਸਾ ਨਹੀਂ ਹੋਏਗਾ ਜਿਹੜਾ ਮੇਰੀ ਕੈਂਪੇਨ 'ਚ ਸ਼ਾਮਿਲ ਨਹੀਂ ਹੋਏਗਾ। ਸੋ ਅਸੀਂ ਇੱਕ ਯੋਜਨਾ ਅਸੀਂ ਬਣਾਈ ਸੀ ਔਰ ਉਹ ਯੋਜਨਾ ਬਹੁਤ ਅੱਛੇ ਪ੍ਰਕਾਰ ਨਾਲ ਸਿਰੇ ਚੜ੍ਹ ਰਹੀ ਹੈ। ਮੈਨੂੰ ਇਹ ਦੱਸਦਿਆਂ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਪਿੰਡਾਂ ਦੇ ਅੰਦਰ ਜਿਸ ਪ੍ਰਕਾਰ ਦਾ ਹੁੰਗਾਰਾ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ ਹੈ, ਜਿਸ ਪ੍ਰਕਾਰ ਨਾਲ ਆਪ ਮੁਹਾਰੇ ਸਾਡੇ ਪਿੰਡਾਂ ਦੇ ਸਾਥੀ, ਚਾਹੇ ਉਹ ਕਿਸਾਨ ਭਾਈਚਾਰੇ ਦੇ ਨੇ, ਚਾਹੇ ਮਜ਼ਦੂਰ ਭਾਈਚਾਰਾ ਹੈ, ਚਾਹੇ ਦਲਿਤ ਭਾਈਚਾਰਾ ਹੈ, ਚਾਹੇ ਵੱਡੀ ਗਿਣਤੀ 'ਚ, ਕਿਉਂਕਿ ਇਸ ਹਲਕੇ 'ਚ ਪਿੰਡਾਂ 'ਚ ਬ੍ਰਾਹਮਣ ਔਰ ਰਾਜਪੂਤ ਭਾਈਚਾਰਾ ਵੀ ਹੈ, ਸੈਣੀ ਭਾਈਚਾਰਾ ਹੈ, ਗੁੱਜਰ ਭਾਈਚਾਰਾ ਹੈ, ਰਵਿਦਾਸ ਭਾਈਚਾਰਾ ਹੈ, ਸਾਰੇ ਹੀ ਜਿੰਨੇ ਭਾਈਚਾਰੇ ਨੇ, ਕਮਿਊਨਿਟੀਜ਼ ਨੇ, ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਔਰ ਸਮਰਥਨ ਮੈਨੂੰ ਮਿਲਿਆ ਹੈ। ਔਰ ਪਿੰਡਾਂ ਦੇ ਪਿੰਡ ਜਿਹੜੇ ਹੈ, ਉਥੋਂ ਦੇ ਸਰਪੰਚ, ਐਕਸ ਸਰਪੰਚ, ਬਲਾਕ ਸੰਮਤੀ ਮੈਂਬਰ, ਉਹ ਆ ਕੇ ਬੀਜੇਪੀ ਨੂੰ ਸਮਰਥਨ ਵੀ ਦੇ ਰਹੇ ਨੇ ਔਰ ਬੀਜੇਪੀ ਦੇ ਸਮਰਥਨ 'ਚ ਆਪ ਮੀਟਿੰਗਾਂ ਰੈਲੀਆਂ ਨੂੰ ਆਰਗੇਨਾਈਜ਼ ਕਰ ਰਹੇ ਨੇ। ਸੋ ਬਹੁਤ ਇੱਕ ਵੱਡਾ ਹੁੰਗਾਰਾ ਪਿੰਡਾਂ 'ਚ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ ਹੈ, ਜੋ ਮੇਰੇ ਲਈ ਬੜੀ ਸੰਤੋਸ਼ ਦਾ ਵਿਸ਼ਾ ਹੈ। ਔਰ ਪੂਰੀ ਕੈਂਪੇਨ ਦੇ ਦੌਰਾਨ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਕੈਂਪੇਨ 'ਚ ਗਏ ਔਰ ਜਿਹੜੇ ਮੁੱਦੇ ਲੋਕਾਂ ਨੇ ਉਠਾਏ, ਉਹ ਜ਼ਰੂਰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਤਿੰਨ ਮੁੱਦਿਆਂ ਦੇ ਉੱਤੇ ਗੱਲ ਜਿਹੜੀ ਆ ਅਸੀਂ ਵੀ ਕਰ ਰਹੇ ਹਾਂ, ਲੋਕ ਵੀ ਕਰ ਰਹੇ ਨੇ। ਪਹਿਲਾ ਮੁੱਦਾ ਹੈ ਕਿ ਮੋਦੀ ਸਰਕਾਰ ਨੇ ਜੋ ਪੰਜਾਬ ਲਈ ਕੀਤਾ ਔਰ ਖਾਸ ਕਰਕੇ ਪਿੰਡਾਂ ਲਈ ਕੀਤਾ, ਇਹ ਆਪਣੇ ਇਸ ਹਲਕੇ ਦੇ ਅੰਦਰ ਜਿੰਨੇ ਕੰਮ ਮੋਦੀ ਸਾਹਿਬ ਦੇ ਹੋਏ, ਪਿੰਡ ਵਾਈਜ਼ ਡਿਟੇਲ ਅਸੀਂ ਨਿਕਲਵਾਈ ਹੈ।
ਹਰੇਕ ਪਿੰਡ 'ਚ ਕਿੰਨਾ ਪੈਸਾ ਆਇਆ, ਕਿੰਨੇ ਟਾਇਲਟ ਬਣੇ, ਕਿੰਨੇ ਗੈਸ ਸਿਲੰਡਰ ਵੰਡੇ ਗਏ, ਕਿੰਨੇ ਘਰਾਂ ਦੀਆਂ ਛੱਤਾਂ ਪੱਕੀਆਂ ਹੋਈਆਂ, ਕਿੰਨੇ ਘਰਾਂ 'ਚ ਪਰਿਵਾਰਾਂ 'ਚ ਕਿਸਾਨ ਨਿਧੀ ਯੋਜਨਾ ਦੇ ਪੈਸੇ ਆ ਰਹੇ ਆ, ਉਹ ਸਾਰਾ ਡਾਟਾ ਲੈ ਕੇ ਇੱਕ ਇੱਕ ਪਿੰਡ ਦੀ ਡਿਟੇਲ ਮੈਂ ਉਸ ਪਿੰਡ ਨੂੰ ਦੇ ਕੇ ਆਇਆ ਛਪਾ ਕਰਕੇ, ਬਿਲਕੁਲ ਅਥੈਂਟਿਕ। ਔਰ ਉਹ ਪਰਿਵਾਰ ਵੀ ਸਾਨੂੰ ਮਿਲੇ ਜਦੋਂ ਮੈਂ ਉਹਨਾਂ ਪਿੰਡਾਂ 'ਚ ਗਿਆ ਜਿਨ੍ਹਾਂ ਦੇ ਘਰਾਂ 'ਚ ਸਿਲੰਡਰ ਗਏ ਸੀ, ਜਿਨ੍ਹਾਂ ਨੂੰ ਮੋਦੀ ਸਾਹਿਬ, ਔਨ ਐਨ ਐਵਰੇਜ ਹਰ ਪਿੰਡ 'ਚ ਅੱਸੀ ਤੋਂ ਸੌ ਪਰਿਵਾਰ ਐਸੇ ਹੈ ਜਿਨ੍ਹਾਂ ਨੂੰ ਮੋਦੀ ਸਾਹਿਬ ਦੀਆਂ ਸਕੀਮਾਂ ਦਾ ਫਾਇਦਾ ਮਿਲਿਆ। ਸੋ ਇੱਕ ਬੜੀ ਵੱਡੀ ਗੱਲ ਸੀ, ਉਹਦੇ ਕਰਕੇ ਹੀ ਪਿੰਡਾਂ 'ਚ ਇੰਨਾ ਸਮਰਥਨ ਆ ਰਿਹਾ। ਉਹਨਾਂ ਜਿਨ੍ਹਾਂ ਲੋਕਾਂ ਨੂੰ ਫਾਇਦਾ ਮਿਲਿਆ, ਬੜੇ ਡਟ ਕੇ ਯਾਰ ਕੀ ਉਹ ਖੜੇ ਹੋਏ ਨੇ ਕਿ ਬਈ ਸਾਨੂੰ ਤਾਂ ਮੋਦੀ ਸਾਹਿਬ ਨੇ ਇੰਨਾ ਕੁਝ ਦਿੱਤਾ, ਅਸੀਂ ਅੱਜ ਮੋਦੀ ਸਾਹਿਬ ਦੇ ਨਾਲ ਹਾਂ। ਕਈ ਵਾਰੀ ਮੇਰੇ ਜਦੋਂ ਅਸੀਂ ਪਾਰਟੀ ਦੀਆਂ ਮੀਟਿੰਗਾਂ ਕਰਦੇ ਸੀ ਤੇ ਗੱਲ ਨੀਚੋਂ ਆਉਂਦੀ ਸੀ ਵੀ ਸਕੀਮਾਂ ਮੋਦੀ ਸਾਹਿਬ ਦੀਆਂ ਦੇ ਮੋਦੀ ਸਾਹਿਬ ਰਹੇ ਨੇ, ਪਰ ਫਾਇਦਾ ਸਟੇਟ ਗਵਰਨਮੈਂਟ ਚੁੱਕੀ ਜਾਂਦੀ ਆਪਣੀਆਂ ਫੋਟੋਆਂ ਲਾ ਕੇ। ਪਰ ਮੈਂ ਸਿੱਧਾ ਕਰਨਾ ਆਪਣੇ ਵੋਟਰਾਂ ਨੂੰ, ਉਹ ਇੰਨੇ ਸਮਝਦਾਰ ਨੇ ਸਾਡੇ ਪੰਜਾਬ ਦੇ ਵੋਟਰ, ਸਰਕਾਰ ਸਮਝਦੀ ਸੀ ਵੀ ਇਹਨਾਂ ਨੂੰ ਮੂਰਖ ਬਣਾ ਲਾਂਗੇ, ਕੋਈ ਘਰ ਐਸਾ ਨਹੀਂ ਮਿਲਿਆ, ਈਵਨ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਬਹੁਤ ਗਰੀਬ ਪਰਿਵਾਰ ਨੇ, ਜਿੱਥੇ ਪੜ੍ਹਾਈ ਲਿਖਾਈ ਵੀ ਬਹੁਤ ਜ਼ਿਆਦਾ ਨਹੀਂ ਹੈ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਸਾਨੂੰ ਰਾਸ਼ਨ ਮੋਦੀ ਸਾਹਿਬ ਦੇ ਰਹੇ ਆ, ਸਾਡੇ ਘਰੇ ਟਾਇਲਟ ਮੋਦੀ ਸਾਹਿਬ ਨੇ ਬਣਾਇਆ। ਸੋ ਇੰਨੀ ਜਾਗਰੂਕਤਾ ਇਸ ਹਲਕੇ ਦੇ ਪਿੰਡਾਂ ਦੇ ਵੋਟਰਾਂ ਦੇ ਅੰਦਰ ਵੀ ਮੈਨੂੰ ਦੇਖਣ ਨੂੰ ਮਿਲੀ ਹੈ। ਸੋ ਇਹ ਪਹਿਲਾ ਮੁੱਦਾ ਸੀ ਜਿਹਨੂੰ ਲੈ ਕੇ ਅਸੀਂ ਵੀ ਲੋਕਾਂ ਦੀ ਗੱਲ ਰੱਖੀ ਔਰ ਲੋਕਾਂ ਨੇ ਵੀ ਸਾਨੂੰ ਬੜਾ ਹੁੰਗਾਰਾ ਦਿੱਤਾ, ਆਪ ਆ ਕੇ ਲੋਕਾਂ ਨੇ ਦੱਸਿਆ। ਕੱਲ ਮੈਂ ਮੋਰਿੰਡੇ 'ਚ ਗਿਆ, ਉੱਥੇ ਸਾਡੇ ਬੇਲਾ ਕਰਕੇ ਇੱਕ ਨਗਰ ਹੈ ਚਮਕੌਰ ਸਾਹਿਬ 'ਚ, ਉੱਥੇ ਕੈਂਪੇਨ ਕਰਦੇ ਕਰਦੇ ਡੋਰ ਟੂ ਡੋਰ ਦੁਕਾਨਦਾਰ ਭਾਈ ਸਾਹਿਬ ਆਏ ਬਾਹਰ, ਉਹਨਾਂ ਮੈਨੂੰ ਬੜਾ ਮੇਰਾ ਸਵਾਗਤ ਕੀਤਾ, ਹਾਰ ਪਾਏ ਤੇ ਹੌਲੀ ਜਿਹੀ ਮੈਨੂੰ ਕਹਿੰਦੇ, ਭਾਈ ਸਾਹਿਬ ਮੈਂ ਤਾਂ ਦੇਣਾ ਨਹੀਂ ਦੇ ਸਕਦਾ ਬੀਜੇਪੀ ਦਾ, ਮੇਰੀ ਬੇਟੀ ਯੂਕਰੇਨ 'ਚ ਫਸੀ ਸੀ, ਮੋਦੀ ਸਾਹਿਬ ਦੇ ਕਰਕੇ ਘਰ ਵਾਪਸ ਆ ਗਈ।